ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪਣੇ ਚੈਨਲ ਗੁਰੂ ਨਾਨਕ ਸਟੋਰ Maisar khana ਤੇ ਤੁਹਾਡਾ। ਅੱਜ ਆਪਾਂ ਤੁਹਾਡੇ ਵਾਸਤੇ ਨਿਊ ਆਰਟੀਕਲ ਲੈ ਕੇ ਆਏ ਹਾਂ ਪਿਓਰ ਪਸ਼ਮੀਨੇ ਦੇ ਉੱਤੇ, ਤੇ ਪਸ਼ਮੀਨਾ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਹੀ ਵਧੀਆ ਕੁਆਲਿਟੀ ਦਾ, ਤੇ ਰੇਟ ਆਪਾਂ ਤੁਹਾਨੂੰ ਦੇਵਾਂਗੇ ਬਹੁਤ ਹੀ ਵਾਜਬ। ਤੇ ਸਾਰੇ ਸੂਟਾਂ ਦੀ ਅੱਜ ਦੀ ਜਿਹੜੇ ਸੂਟ ਨੇ ਸ਼ਿਪ ਫ੍ਰੀ ਹੋਊਗੀ। ਲਾਈਟ ਡਾਰਕ ਦੋਨੇ ਚਾਰਟ ਆਏ ਨੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਿੰਦੇ ਆ ਆਪਣੀ ਲੋਕੇਸ਼ਨ। ਜਿਹੜੀ ਆਪਣੀ ਸ਼ਾਪ ਹੈ District Bathinda, District Bathinda ਮੌੜ ਮੰਡੀ ਦੇ ਨੇੜੇ ਰਹਿ ਜਾਂਦਾ ਆਪਣਾ Maisar khana ਪਿੰਡ, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ, dera baba punjab das ਦੇ ਨੀਅਰ ਹੈ। ਜਿਹੜੀ ਆਪਣੀ ਸ਼ਾਪ ਹੈ Bathinda ਮਾਨਸਾ ਰੋਡ ਤੇ ਸਾਡਾ Maisar khana ਪਿੰਡ ਆ, ਉੱਥੇ ਆਪਣਾ ਇੱਕ ਗੁਰੂ ਨਾਨਕ ਸਟੋਰ ਹੈ ਕੱਪੜੇ ਦਾ। ਤੇ ਉਹ ਜਦੋਂ ਵੀ ਤੁਸੀਂ ਆਓਗੇ, ਇੱਕ ਅਸੀਂ ਨੰਬਰ ਸਕਰੀਨ ਤੇ ਦਿੰਦੇ ਹੁੰਦੇ ਹਾਂ, ਲੋਕੇਸ਼ਨ ਸਾਡੀ ਤੁਸੀਂ ਕੱਢ ਸਕਦੇ ਹੋਗੇ। ਤੇ ਆਪਾਂ ਆਜੋ ਵੀਡੀਓ ਕਰਦੇ ਸ਼ੁਰੂ, ਤੁਹਾਨੂੰ ਸੋਹਣੇ ਸੋਹਣੇ ਸੂਟ ਦਿਖਾਉਣੇ ਆ, ਜਿਹੜੇ ਸੂਟਾਂ ਦਾ ਰੇਟ ਆਪਾਂ ਤੁਹਾਨੂੰ ਬਹੁਤ ਹੀ ਘੱਟ ਦੇਵਾਂਗੇ। ਲਾਈਟ ਤੇ ਡਾਰਕ ਜਿਹੜੇ ਦੋਨੇ ਸੂਟ ਆਪਣੇ ਕੋਲੇ ਆਏ ਨੇ। ਤੇ ਆਜੋ ਜੀ ਆਪਾਂ ਵੀਡੀਓ ਸ਼ੁਰੂ ਕਰੀਏ, ਤੇ ਸਾਰੇ ਜਣਿਆਂ ਨੇ ਰਲ ਕੇ ਵੀਡੀਓ ਦੇਖਣੀ ਹੈ। ਪਹਿਲਾਂ ਮੈਂ ਆਪਾਂ ਤੁਹਾਨੂੰ ਦਿਖਾਵਾਂਗੇ ਬੁੱਢੀਆਂ ਬੁੱਢੀ ਮਾਈ ਵਾਲੇ ਕਲਰ, ਉਸ ਤੋਂ ਬਾਅਦ ਆਪਾਂ ਦਿਖਾਵਾਂਗੇ ਡਾਰਕ ਡਾਰਕ ਕਲਰ। ਤੇ ਪਸ਼ਮੀਨਾ ਆਪਾਂ ਏਕੇ ਟੈਕਸ ਦਾ ਲਵਾਇਆ ਹੋਇਆ ਸੂਟ ਦੇ ਉੱਤੇ, ਪੰਜ ਮੀਟਰ ਆਲ ਓਵਰ ਸੂਟ ਦੇਵਾਂਗੇ। ਜਿਹੜੇ ਸੂਟ ਆਪਾਂ ਤੁਹਾਨੂੰ ਪਸ਼ਮੀਨੇ ਦੇ ਅੱਜ ਦਿੰਨੇ ਆਂਗੇ, ਇਹ ਵਾਲੇ ਸੂਟ ਸਾਰੇ ਬਹੁਤ ਹੀ ਸੋਹਣੇ ਕੰਮ ਦੇ ਨਾਲ, ਸਫਾਈ ਦੇ ਨਾਲ ਇਹਨਾਂ ਦਾ ਕੰਮ ਕੀਤਾ ਹੋਇਆ। ਇਹ ਸੂਟ ਹੈਗੇ ਨੇਗੇ ਬੁੱਢੀ ਮਾਈ ਵਾਲੇ, ਤੇ ਇਹਦੇ ਵਿੱਚ ਪਸ਼ਮੀਨਾ ਸਾਰਾ ਏਕੇ ਟੈਕਸ ਦਾ ਲੱਗਿਆ, ਬਹੁਤ ਹੀ ਸੌਫਟ ਵਾਲਾ ਕੱਪੜਾ ਹੈ, ਪੰਜ ਮੀਟਰ ਆਲ ਓਵਰ ਹੈ। ਇਹਦੇ ਆਪਾਂ ਸਾਰੇ ਜਿਹੜੇ ਲਾਈਟ ਕਲਰ ਦੇ ਸੂਟ ਹੈ, ਇਹਨਾਂ ਦੇ ਆਪਾਂ ਜਿਹੜੇ ਹੈਗੇ ਨੇ ਕਿ ਸੂਟਾਂ ਦੇ ਉੱਤੇ ਬਾਂਹ ਤੇ ਵਰਕ ਨਹੀਂ ਕਰਾਇਆ, ਕਿਉਂਕਿ ਇਹ ਸੂਟ ਦਾਦੀ ਮੰਮੀ ਵਾਲੇ ਨੇ। ਤੇ ਇਹਦੇ ਵਿੱਚ ਜਿਹੜਾ ਪਹਿਲਾ ਕਲਰ ਆ ਉਹ ਪਿਸਤਾ ਟੋਨ ਹੈ। ਉਸ ਤੋਂ ਬਾਅਦ ਮੈਂ ਦੂਸਰਾ ਕਲਰ ਤੁਹਾਨੂੰ ਦਿਖਾਉਣੀ ਆ, ਤੇ ਇਹ ਸਕਿਨ ਟੋਨ ਦੇ ਵਿੱਚ ਆਇਆ। ਆਹ ਲਓ ਜੀ, ਇਹਦੇ ਕਲਰ ਸੋਹਣੇ ਨੇ। ਤੇ ਸੂਟ ਆਪਾਂ ਤੁਹਾਨੂੰ ਦੇਣਾ ਇੱਕ ਹਜ਼ਾਰ ਦੇ ਵਿੱਚ, ਤੇ ਸ਼ਿਪ ਆਲ ਇੰਡੀਆ ਫ੍ਰੀ ਹੋਊਗੀ। ਤੁਸੀਂ ਘਰ ਬੈਠ ਕੇ ਬੁੱਕ ਕਰ ਸਕਦੇ ਹੋ ਸੂਟ ਨੂੰ, ਤੇ ਸਾਡੇ ਗੁਰੂ ਨਾਨਕ ਸਟੋਰ Maisar khana ਤੇ ਆ ਕੇ ਵੀ ਤੁਸੀਂ ਸੂਟ ਲੈ ਸਕਦੇ ਹੋ। ਆਹ ਲਓ ਜੀ, ਜਿਹੜਾ ਦੂਸਰਾ ਕਲਰ ਹੈ ਇਹ ਸਕਿਨ ਟੋਨ ਦੇ ਵਿੱਚ ਹੈ, ਤੇ ਤੁਹਾਨੂੰ ਘੇਰ ਦਾ ਕੰਮ ਵੀ ਵਧੀਆ ਮਿਲੂਗਾ ਖੁੱਲੇ ਸਾਈਜ਼ ਦਾ, ਤੇ ਏਕੇ ਟੈਕਸ ਦਾ ਪਸ਼ਮੀਨਾ ਲਵਾ ਕੇ ਆਪਾਂ ਕੰਮ ਕਰਾਇਆ ਹੋਇਆ। ਤੇ ਆਲ ਇੰਡੀਆ ਤੁਸੀਂ ਜਿੱਥੇ ਮਰਜ਼ੀ ਸੂਟ ਨੂੰ ਬੁੱਕ ਕਰ ਸਕਦੇ ਹੋ। ਤੇ ਸਿਰਫ ਤੇ ਸਿਰਫ ਆਪਾਂ ਇੱਕ ਹਜ਼ਾਰ ਰੁਪਏ ਦਾ ਸੂਟ ਦੇਣਾ, ਚਾਹੇ ਤੁਸੀਂ ਸਾਡੇ ਕੋਲੋਂ ਲਾਈਟ ਕਲਰਾਂ ਦੇ ਵਿੱਚ ਲੈ ਲਓ ਤੇ ਚਾਹੇ ਸਾਡੇ ਕੋਲੋਂ ਡਾਰਕ ਕਲਰਾਂ ਦੇ ਵਿੱਚ ਲੈ ਲਓ। ਤੇ ਸਾਰੇ ਸੂਟ ਆਪਣੇ ਕੋਲੇ ਬਹੁਤ ਸੋਹਣੇ ਆਏ ਆ। ਆਹ ਲਓ ਜੀ, ਆਹ ਥੋੜਾ ਜਿਹਾ ਸਕਿਨ ਟੋਨ ਦੇ ਵਿੱਚ ਲਾਈਟ ਜਿਹੇ ਦੇ ਵਿੱਚ ਸੀਗਾ, ਥੋੜਾ ਡਾਰਕ ਜਿਹੇ ਦੇ ਵਿੱਚ ਆ ਗਿਆ। ਆਹ ਲਓ ਜੀ, ਤੁਸੀਂ ਨਾਲ ਦੀ ਨਾਲ ਖੋਲ ਕੇ ਆਪਾਂ ਤਾਂ ਦਿਖਾਉਂਦੇ, ਕਿਉਂਕਿ ਤੁਸੀਂ ਸਕਰੀਨਸ਼ਾਟ ਭੇਜ ਕੇ ਸਾਡੇ ਕੋਲੋਂ ਸੂਟ ਇੱਕ ਵੀ ਤੁਸੀਂ ਬੁੱਕ ਕਰ ਸਕਦੇ ਹੋ। ਆਹ ਲਓ ਜੀ, ਇਹ ਥੋੜਾ ਜਿਹਾ ਕਲਰ ਦਾ ਥੋੜਾ ਥੋੜਾ ਫਰਕ ਆਊਗਾ। ਆਹ ਲਓ ਜੀ, ਜਿਹੜਾ ਅਗਲਾ ਸੂਟ ਆਪਣੇ ਕੋਲੇ ਆਇਆ ਇਹ ਪਿਸਤਾ ਟੋਨ ਦੇ ਵਿੱਚ ਹੈ, ਕਢਾਈ ਬਹੁਤ ਹੀ ਸਫਾਈ ਨਾਲ ਦੇਵਾਂਗੇ ਤੁਹਾਨੂੰ। ਆਹ ਲਓ ਜੀ, ਆਹ ਲਓ ਜੀ, ਇਹ ਵਾਲਾ ਡਾਰਕ ਪਿਸਤਾ ਟੋਨ ਦੇ ਵਿੱਚ ਆ ਗਿਆ।
ਆਹ ਲਓ ਜੀ, ਇਸ ਦਾ ਆਪਣਾ ਆ ਗਿਆ ਗੋਲਡ ਕਲਰ। ਇਹ ਵਾਲਾ ਸੂਟ ਤੁਹਾਨੂੰ ਦੇਵਾਂਗੇ ਗੋਲਡ ਕਲਰ ਦੇ ਵਿੱਚ। ਆਹ ਲਓ ਜੀ, ਗੋਲਡ ਕਲਰ ਦੇ ਵਿੱਚ ਸੂਟ ਦੇਵਾਂਗੇ ਤੇ ਕਢਾਈ ਸਾਰਿਆਂ ਦੀ ਬਹੁਤ ਹੀ ਸੋਹਣੀ ਹੈ, ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ। ਇਹਦਾ ਆਪਾਂ ਜਿਹੜੇ ਬੁੱਢੀ ਮਾਈ ਵਾਲੇ ਸੂਟ ਆ, ਸਾਰਿਆਂ ਦੇ ਆਪਾਂ ਬਾਹਾਂ ਤੇ ਕਢਾਈ ਨਹੀਂ ਲਈ। ਕੱਲੇ ਕੱਲੇ ਜਿਹੜੇ ਹੈਗੇ ਨੇ ਸੂਟ ਆਪਾਂ ਲਿਆ, ਫੋਨ ਚੱਕਣਾ ਨਹੀਂ ਸੀ। ਤੇ ਇਹ ਤੇ ਆਪਾਂ ਕੱਲੇ ਘੇਰ ਦੀ ਕਢਾਈ ਲਈ ਆ, ਆਪਾਂ ਬਾਹਾਂ ਦੀ ਕਢਾਈ ਨਹੀਂ ਲਈ ਸਾਰੇ ਸੂਟਾਂ ਦੇ ਉੱਤੇ। ਆਹ ਲਓ ਜੀ, ਆਹ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਲਾਈਟ ਜਿਹਾ ਕਲਰ ਹੈ। ਤੇ ਇਸ ਤੋਂ ਬਾਅਦ ਆਪਣੇ ਕੋਲੇ ਅਗਲਾ ਕਲਰ ਜਿਹੜਾ ਲਾਈਟ ਪਰਪਲ ਦੇ ਵਿੱਚ ਆਇਆ। ਸਾਰਿਆਂ ਦੇ ਕਲਰ ਅੱਜ ਦੇ ਜਿਹੜੇ ਲਾਈਟ ਲਾਈਟ ਕਲਰ ਨੇ। ਤੇ ਇਸ ਤੋਂ ਬਾਅਦ ਆਪਣੇ ਕੋਲੇ ਆ ਗਏ ਡਾਰਕ ਕਲਰ, ਮੈਂ ਉਹ ਵੀ ਤੁਹਾਨੂੰ ਦਿਖਾਉਂਗੀ। ਤੇ ਸਿਰਫ ਰੇਂਜ ਰਹੂਗੀ ਇੱਕ ਹਜ਼ਾਰ ਰੁਪਈਆ। ਲੰਘ ਜਾਓ ਗਗਨ। ਆਹ ਲਓ ਜੀ, ਇੱਕ ਹਜ਼ਾਰ ਰੁਪਈਆ ਰਹੂਗੀ। ਪਸ਼ਮੀਨਾ ਤੁਹਾਨੂੰ ਵਧੀਆ ਕੁਆਲਿਟੀ ਦਾ ਦਿਆਂਗੇ ਆਪਾਂ। ਤੇ ਲਾਸਟ ਵਾਲਾ ਸੂਟ ਆਪਣੇ ਕੋਲੇ ਗ੍ਰੇ ਕਲਰ ਦੇ ਵਿੱਚ ਆਇਆ, ਇਹਦਾ ਵੀ ਕਲਰ ਥੋੜਾ ਲਾਈਟ ਹੀ ਹੈ। ਆ ਲਓ ਜੀ, ਇਹ ਵੀ ਲਾਈਟ ਕਲਰ ਦੇ ਵਿੱਚ ਤੁਹਾਨੂੰ ਮਿਲੂਗਾ। ਤੇ ਜਿਹੜਾ ਪਸ਼ਮੀਨਾ ਦਿਆਂਗੇ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਪਸ਼ਮੀਨਾ ਲਗਾਇਆ ਆਪਾਂ। ਆਹ ਲਓ ਜੀ, ਫੀਲਿੰਗ ਤੁਸੀਂ ਪਸ਼ਮੀਨੇ ਦੀ ਲੈ ਕੇ ਦੇਖ ਸਕਦੇ ਹੋ। ਕੁਆਲਿਟੀ ਆਪਾਂ ਨੇ ਬਹੁਤ ਹੀ ਟੌਪ ਦੀ ਲਵਾਈ ਹੈ। ਤੇ ਇੱਕ ਹਜ਼ਾਰ ਰੁਪਏ ਦੇ ਵਿੱਚ ਆਪਾਂ ਸੂਟ ਦੇਣਾ। ਇਸ ਤੋਂ ਬਾਅਦ ਆਪਣੇ ਕੋਲੇ ਆ ਗਏ ਨੇ ਡਾਰਕ ਰੰਗ। ਇਹਦੇ ਵਿੱਚ ਆਪਣੇ ਕੋਲੇ ਦੋ ਤਿੰਨ ਡਿਜ਼ਾਈਨ ਨੇ। ਪਹਿਲਾ ਡਿਜ਼ਾਈਨ ਆਪਾਂ ਤੁਹਾਨੂੰ ਦਿਆਂਗੇ ਫੁਲਕਾਰੀ ਵਾਲਾ। ਰੇਂਜ ਸਾਰਿਆਂ ਦੀ ਹੋਊਗੀ ਇੱਕ ਹਜ਼ਾਰ ਰੁਪਈਆ। ਆਹ ਲਓ ਜੀ, ਇਹਦਾ ਘੇਰ ਬਹੁਤ ਸੋਹਣਾ ਫੁਲਕਾਰੀ ਦਾ ਡਿਜ਼ਾਈਨ ਜਿਹੜਾ ਇਹਦੇ ਤੇ ਹੈਗਾ, ਚੌਵੀ ਇੰਚ ਦਾ ਆਪਾਂ ਤੁਹਾਨੂੰ ਘੇਰ ਦੇਵਾਂਗੇ। ਤੇ ਇਹਦੇ ਨਾਲ ਨਾਲ ਜਿਹੜੇ ਡਾਰਕ ਕਲਰ ਵਾਲੇ, ਇਹਦੇ ਨਾਲ ਨਾਲ ਕਲਰ ਆਪਾਂ ਤੁਹਾਨੂੰ ਦੇਵਾਂਗੇ ਬਾਜੂ ਤੇ ਵਰਕ। ਇਹ ਸਾਰਿਆਂ ਦੇ ਬਾਜੂ ਦੇ ਵਰਕ ਹੋਊਗਾ। ਆਹ ਲਓ ਜੀ, ਇਹਨਾਂ ਦੇ ਸਾਰੇ ਕਲਰਾਂ ਦੇ ਜਿਹੜੇ ਹੈਗੇ ਨੇ ਫੁਲਕਾਰੀ ਵਾਲਾ ਡਿਜ਼ਾਈਨ ਆ, ਸਾਰਿਆਂ ਦੇ ਬਾਜੂ ਤੇ ਵਰਕ ਹੋਊਗਾ। ਕਲਰ ਤੁਸੀਂ ਨਾਲ ਦੀ ਨਾਲ ਦੇਖੀ ਜਾਓ ਤੇ ਨਾਲ ਦੀ ਨਾਲ ਤੁਸੀਂ ਸਕਰੀਨਸ਼ਾਟ ਲੈ ਕੇ ਇਸੇ ਨੰਬਰ ਤੇ ਤੁਸੀਂ ਸਾਡੇ ਕੋਲੋਂ ਆਰਡਰ ਪਲੇਸ ਕਰ ਸਕਦੇ ਹੋ। ਤੇ ਪੇਮੈਂਟ ਤੁਸੀਂ ਕਿਸੇ ਮੈਥਡ ਨਾਲ ਕਰ ਸਕਦੇ ਹੋ, ਗੂਗਲ ਪੇ ਕਰ ਸਕਦੇ ਹੋ, ਚਾਹੇ ਟ੍ਰਾਂਸਫਰ ਕਰ ਸਕਦੇ ਹੋ ਬੈਂਕ ਅਕਾਊਂਟ ਦੇ ਰਾਹੀਂ, ਤੇ paytm ਤੁਸੀਂ ਕਰ ਸਕਦੇ ਹੋ। ਆਹ ਲਓ ਜੀ, ਆਹ ਵਾਲਾ ਰਸਟ ਕਲਰ ਦੇ ਵਿੱਚ ਆ ਗਿਆ। ਤੇ ਕਢਾਈ ਸਾਰਿਆਂ ਦੇ ਨਾਲ ਮਿਲੂਗੀ, ਜਿਹੜੇ ਡਾਰਕ ਕਲਰਾਂ ਵਾਲੇ ਆ ਸਾਰਿਆਂ ਦੇ ਨਾਲ ਕਢਾਈ ਮਿਲੂਗੀ ਬਾਂਹ ਦੀ। ਇਸ ਤੋਂ ਬਾਅਦ ਆਪਣਾ ਆ ਗਿਆ ਕਲਰ ਮਸਟਰਡ। ਆ ਲਓ ਜੀ, ਇਹ ਵਾਲਾ ਮਸਟਰਡ ਕਲਰ ਦੇ ਵਿੱਚ ਆ ਗਿਆ। ਤੇ ਕਿਉਂਕਿ ਬਾਂਹ ਦੀ ਕਢਾਈ ਆਪਾਂ ਤੁਹਾਨੂੰ ਇਸ ਕਰਕੇ ਦਿਖਾਉਂਦੇ ਹੁੰਦੇ ਆ ਵੀ ਤੁਹਾਨੂੰ ਪਤਾ ਲੱਗ ਜੇ ਵੀ ਗ੍ਰੇਸ ਸੂਟ ਦੀ ਕਿੰਨੀ ਬਣੂਗੀ। ਤੇ ਲਾਸਟ ਵਾਲਾ ਕਲਰ ਆਪਣੇ ਕੋਲ ਇਹਦੇ ਵਿੱਚ ਆਇਆ ਮਹਿੰਦੀ ਟੋਨ ਦੇ ਵਿੱਚ।
ਆ ਲਓ ਜੀ, ਆਹ ਵਾਲਾ ਸੂਟ ਮਹਿੰਦੀ ਟੋਨ ਦੇ ਵਿੱਚ ਆਇਆ ਤੇ ਤੁਸੀਂ ਘੇਰ ਦਾ ਕੋਈ ਬੇਝਿਜਕ ਹੋ ਕੇ ਮੰਗਾਇਓ, ਇਹਦਾ ਚੌਵੀ ਇੰਚ ਦਾ ਘੇਰ ਦਿਆਂਗੇ। ਇਸ ਤੋਂ ਬਾਅਦ ਆਪਣੇ ਕੋਲੇ ਆਹ ਚੈੱਕ ਪਸ਼ਮੀਨੇ ਦਾ ਆ ਗਿਆ, ਇਹ ਮੇਰੇ ਕੋਲੇ ਹੈਗਾ ਸਿੰਗਲ ਸੂਟ। ਤੇ ਆਹ ਲਓ ਜੀ, ਇਹਦੀ ਕਢਾਈ ਤੁਸੀਂ ਦੇਖ ਸਕਦੇ ਹੋ, ਕਢਾਈ ਇਹਦੀ ਬਹੁਤ ਸੋਹਣੀ ਹੈ ਤੇ ਨਾਲ ਆਪਾਂ ਇਹਦੀ ਬਾਂਹ ਤੇ ਵੀ ਲਿਆ ਵਰਕ। ਇਹ ਵਾਲਾ ਹੈਗਾ ਸਿੰਗਲ ਪੀਸ। ਆਹ ਲਓ ਜੀ, ਸਾਰਾ ਸਟੱਫ ਤੁਹਾਨੂੰ ਆਲ ਓਵਰ ਦੇ ਵਿੱਚ ਮਿਲੂਗਾ। ਤੇ ਜਿਹੜਾ ਮੇਰੇ ਕੋਲੇ ਆਹ ਹੁਣ ਫੁਲਕਾਰੀ ਵਾਲਾ ਡਿਜ਼ਾਈਨ ਆਇਆ, ਇਹ ਵੀ ਮੇਰੇ ਕੋਲੇ ਇੱਕ ਸਿੰਗਲ ਪੀਸ ਬਚਿਆ। ਆਹ ਲਓ ਜੀ, ਇਹ ਵੀ ਮੇਰੇ ਕੋਲੇ ਸੋਲੋ ਹੀ ਹੈ ਸ਼ੂਟ, ਲਾਈਟ ਫਰੋਜੀ ਦੇ ਵਿੱਚ। ਆਹ ਲਓ ਜੀ, ਇਹ ਵਾਲਾ ਹੈਗਾ ਫੁਲਕਾਰੀ ਵਾਲਾ ਡਿਜ਼ਾਈਨ। ਤੇ ਇਹਨਾਂ ਦੀ ਸਾਰਿਆਂ ਦੀ ਜਿਹੜੇ ਰੇਂਜ ਹੈਗੀ ਇੱਕ ਹਜ਼ਾਰ ਰੁਪਈਆ ਤੇ ਸਾਰਿਆਂ ਦੇ ਇਹਨਾਂ ਦੇ ਬਾਹਾਂ ਤੇ ਵਰਕ ਹੋਊਗਾ। ਇਹ ਵਾਲੇ ਸੂਟ ਮੈਂ ਤੁਹਾਨੂੰ ਦਿਖਾਤੇ। ਇਸ ਤੋਂ ਬਾਅਦ ਮੇਰੇ ਕੋਲੇ ਆ ਗਈ ਰਾਮਟੈਕਸ ਦੀ ਵੈਰਾਈਟੀ ਤੇ ਇਸ ਤੋਂ ਬਾਅਦ ਆਪਾਂ ਦੇਖਾਂਗੇ ਰਾਮਟੈਕਸ ਦਾ ਸੂਟ। ਆਹ ਲਓ ਜੀ, ਇਹ ਦੋ ਸੂਟ ਸੀਗੇ ਸਿੰਗਲ ਸਿੰਗਲ ਤੇ ਸਾਰਿਆਂ ਦਾ ਰੇਟ ਇਹਨਾਂ ਦਾ ਰਹੂਗਾ ਇੱਕ ਹਜ਼ਾਰ ਰੁਪਈਆ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਆਂਗੇ ਰਾਮਟੈਕਸ ਦੇ। ਆਹ ਲਓ ਜੀ, ਜਿਹੜੇ ਆਹ ਸੂਟ ਮੇਰੇ ਕੋਲੇ ਆਏ ਨੇ ਨਾ, ਇਹ ਰਾਮਟੈਕਸ ਦੇ ਪਸ਼ਮੀਨੇ ਤੇ ਅਸੀਂ ਆਪ ਖੁਦ ਕੰਮ ਕਰਾਇਆ ਹੋਇਆ ਹੈ ਤੇ ਇਹਦਾ ਆਪਾਂ ਰੇਟ ਤੁਹਾਨੂੰ ਦਿਆਂਗੇ ਸਾਢੇ ਬਾਰਾਂ ਸੌ ਰੁਪਈਆ। ਸ਼ਿਪਿੰਗ ਤੁਹਾਨੂੰ ਅਲੱਗ ਤੋਂ ਦੇਣੀ ਪਊਗੀ, ਪੰਜਾਹ ਰੁਪਏ ਐਕਸਟਰਾ ਤੁਹਾਨੂੰ ਦੇਣੇ ਪੈਣਗੇ ਕੋਰੀਅਰ ਦੇ। ਆਹ ਲਓ ਜੀ, ਇਹ ਮੇਰਾ ਰਾਮਟੈਕਸ ਦਾ ਪਸ਼ਮੀਨਾ ਹੈ ਤੇ ਤੁਸੀਂ ਇਹਦੀ ਸਫਾਈ ਦੇਖ ਸਕਦੇ ਹੋ ਕੰਮ ਦੀ। ਘੇਰ ਆਪਾਂ ਇਹਦਾ ਲਿਆ ਚੌਵੀ ਇੰਚ ਦਾ ਤੇ ਵਰਕ ਵੀ ਸਾਡਾ ਬਹੁਤ ਹੀ ਸੋਹਣਾ ਹੋਇਆ ਤੇ ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਆਪਾਂ ਵਰਕ ਕੀਤਾ। ਤੇ ਨਾਲ ਦੀ ਨਾਲ ਇਹਦੀਆਂ ਬਾਹਾਂ ਦੇ ਉੱਤੇ ਤੁਸੀਂ ਚੈੱਕ ਕਰ ਸਕਦੇ ਹੋ, ਬਾਹਾਂ ਦੇ ਉੱਤੇ ਬਹੁਤ ਸੋਹਣਾ ਵਰਕ ਕੀਤਾ। ਆਹ ਲਓ ਜੀ, ਇਹਦੀ ਫਿਨਿਸ਼ਿੰਗ ਬਹੁਤ ਹੀ ਜ਼ਿਆਦਾ ਹੈ ਤੇ ਇਹਦਾ ਰੇਟ ਸਾਢੇ ਬਾਰਾਂ ਸੌ ਰੁਪਏ ਲੱਗੂਗਾ ਤੁਹਾਨੂੰ, ਐਕਸਟਰਾ ਤੋਂ ਤੁਹਾਨੂੰ ਚਾਰਜ ਪੰਜਾਹ ਰੁਪਏ ਅਲੱਗ ਲੱਗੂਗਾ। ਤੇ ਇਹਦੇ ਵਿੱਚ ਮੇਰੇ ਕੋਲ ਤਿੰਨ ਕਲਰ ਨੇਗੇ ਤੇ ਤਿੰਨੇ ਕਲਰ ਬਹੁਤ ਹੀ ਸੋਹਣੇ ਨੇਗੇ। ਆਹ ਲਓ ਜੀ, ਇਹ ਹੈਗਾ ਆਪਣਾ ਗੋਲਡ ਕਲਰ ਦੇ ਵਿੱਚ। ਆਹ ਲਓ ਜੀ, ਇਹ ਤੁਸੀਂ ਦੇਖ ਸਕਦੇ ਹੋ, ਚੌਵੀ ਇੰਚ ਦਾ ਘੇਰ ਦਿਆਂਗੇ, ਪੰਜ ਮੀਟਰ ਆਲ ਓਵਰ ਸਟੱਫ। ਇਹ ਵਾਲੇ ਸੂਟ ਤੁਹਾਨੂੰ ਰਾਮਟੈਕਸ ਦੇ ਵਿੱਚ ਦੇਵਾਂਗੇ। ਤੇ ਆਹ ਇਹਦਾ ਆ ਗਿਆ ਬਾਜੂ ਵਰਕ ਤੇ ਕਲਰ ਕੰਬੀਨੇਸ਼ਨ ਵੀ ਸੋਹਣਾ ਹੈ। ਜੇ ਤੁਸੀਂ ਸਾਡੇ ਕੋਲੋਂ ਦੁਪੱਟਾ ਡਾਈ ਟਾਈ ਐਂਡ ਡਾਈ ਦਾ ਡਾਈ ਕਰਾਉਣਾ ਤਾਂ ਦੁਪੱਟਾ ਵੀ ਅਸੀਂ ਡਾਈ ਕਰਾ ਕੇ ਦੇਵਾਂਗੇ ਤੁਹਾਨੂੰ। ਤੇ ਇਹਦੇ ਵਿੱਚ ਆਪਣਾ ਲਾਸਟ ਡਿਜ਼ਾਈਨ ਆ ਗਿਆ ਪਰਪਲ ਸ਼ੇਡ ਦੇ ਵਿੱਚ। ਇਹ ਵੀ ਡਿਜ਼ਾਈਨ ਹੈਗਾ ਆਪਣਾ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਆ ਲਓ ਜੀ, ਇਹ ਡਿਜ਼ਾਈਨ ਵੀ ਆਪਣਾ ਬਹੁਤ ਸੋਹਣਾ ਡਿਜ਼ਾਈਨ ਹੈ। ਤੁਸੀਂ ਇਹਨੂੰ ਮੰਨ ਲਓ ਵੀ ਆਪਾਂ ਤੁਹਾਨੂੰ ਤੇਰਾਂ ਸੌ ਰੁਪਏ ਦੇ ਵਿੱਚ ਸੂਟ ਤੁਹਾਨੂੰ ਪਊਗਾ, ਸ਼ਿਪ ਫ੍ਰੀ ਰਹੂਗੀ। ਤੇ ਆਪਾਂ ਜੇ ਤੁਸੀਂ ਸਾਨੂੰ ਸਾਢੇ ਬਾਰਾਂ ਸੌ ਦੇ ਵਿੱਚ ਤੁਹਾਨੂੰ ਐਕਸਟਰਾ ਤੋਂ ਚਾਰਜ ਦੇਣਾ ਪਊਗਾ। ਤੇ ਆਹ ਲਓ ਜੀ, ਇਹ ਆਪਣੇ ਤਿੰਨ ਸੂਟ ਸੀਗੇ ਰਾਮਟੈਕਸ ਦੇ ਪਸ਼ਮੀਨੇ ਦੇ ਤੇ ਇਹਦਾ ਬਾਜੂ ਵਰਕ ਆ ਗਿਆ।
ਤੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ, ਜਿਹੜੇ ਤੁਹਾਨੂੰ ਮੈਂ ਪਸ਼ਮੀਨੇ ਸੂਟ ਦਿਖਾਏ। ਆਪਣੇ ਕੋਲੇ ਵੈਰਾਈਟੀ ਜਿਹੜੀ ਮੈਚਿੰਗ ਵਾਲੀ, ਆਲ ਓਵਰ ਵਾਲੀ ਤੇ ਬਹੁਤ ਸਾਰੇ ਜਿਹੜੇ ਸੂਟ ਆਪਣੇ ਕੋਲੇ ਸ਼ਾਪ ਦੇ ਉੱਤੇ ਹੁੰਦੇ ਨੇਗੇ। ਤੇ ਆਪਾਂ ਜਿਹੜੀ ਵੀਡੀਓ ਆ, ਇੱਕ ਆਪਾਂ ਗੱਲ ਨੋਟ ਕਰਾ ਦਈਏ ਵੀ ਜਿਹੜੀ ਵੀਡੀਓ ਅਸੀਂ ਵੱਡੀ ਵੀਡੀਓ ਆ, ਉਹ ਰੀਲਾਂ ਤਾਂ ਅਸੀਂ ਪਾਉਂਦੇ ਰਹਿੰਦੇ ਆ, ਤੇ ਅਸੀਂ ਦੁਬਾਰਾ ਤੋਂ ਪਹਿਲਾਂ ਹਟ ਗਏ ਸੀਗੇ ਵੱਡੀ ਵੀਡੀਓ ਪਾਉਣੋਂ, ਕਿਉਂਕਿ ਸਾਡੇ ਕੋਲੇ ਵੈਸੇ ਤਾਂ ਅੱਜ ਵੀ ਸਾਡੇ ਕੋਲੇ ਮਿਸਤਰੀ ਦਾ ਕੰਮ ਚੱਲੀ ਜਾਂਦਾ, ਸਾਡੇ ਘਰ ਦਾ ਕੰਮ ਚੱਲੀ ਜਾਂਦਾ, ਛੇ ਸੱਤ ਮਹੀਨੇ ਹੋ ਗਏ। ਤੇ ਅਸੀਂ ਦੁਬਾਰਾ ਤੋਂ ਸਟਾਰਟ ਕੀਤੀ ਹੈ ਵੱਡੀ ਵੀਡੀਓ, ਅਸੀਂ ਪਾਇਆ ਕਰਾਂਗੇ ਰੋਜ਼ ਸ਼ਾਮ ਨੂੰ ਸੱਤ ਵਜੇ। ਤੇ ਤੁਸੀਂ ਸਾਡੇ ਚੈਨਲ ਤੇ ਆ ਕੇ ਕਿਰਪਾ ਕਰਕੇ ਜਿਹੜੀ ਸਾਡੀ ਵੱਡੀ ਵੀਡੀਓ ਹੁੰਦੀ ਹੈ, ਤੁਸੀਂ ਡੇਲੀ ਸਾਡੀ ਵੀਡੀਓ ਦੇਖ ਸਕਦੇ ਹੋ। ਤੇ ਤੁਸੀਂ ਜੇ ਸਾਡੇ ਚੈਨਲ ਤੇ ਨਵੇਂ ਆਉਂਦੇ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸੋਹਣਾ ਜਿਹਾ ਕਮੈਂਟ ਕਰਨਾ, ਵੀਡੀਓ ਲਾਈਕ ਸ਼ੇਅਰ ਕਰਨੀ ਜੀ। ਤੇ ਆਪਣੇ ਸੋਹਣੇ ਸੋਹਣੇ ਸੂਟ ਹੁੰਦੇ ਆ, ਤੁਸੀਂ ਸਾਡੇ ਕੋਲੇ ਬਹੁਤ ਸਾਰੇ ਕਸਟਮਰ ਆ ਜਿਹੜੇ ਸਾਡੇ ਕੋਲ ਆਨਲਾਈਨ ਜਿਹੜੇ ਸੂਟ ਬਾਈ ਕਰਦੇ ਆ, ਤੇ ਅਸੀਂ ਨੰਬਰ ਸਕਰੀਨ ਦੇ ਉੱਤੇ ਦਿੰਦੇ ਹੁੰਦੇ ਆ, ਤੁਸੀਂ ਇਸ ਸ਼ੂਟ ਇਸ ਤੇ ਬੁੱਕ ਕਰ ਸਕਦੇ ਹੋਗੇ, ਸ਼ੂਟ ਨੂੰ ਆਰਡਰ ਪਲੇਸ ਕਰ ਸਕਦੇ ਹੋ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ, ਸਤਿ ਸ਼੍ਰੀ ਅਕਾਲ।